ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਚੁੱਪਚਾਪ ਅਮੀਰ ਕਿਵੇਂ ਬਣੀਏ, ਸਿਰਫ 7 ਨਿਯਮ ਸਿੱਖੋ, ਕਰੋੜਪਤੀ। ਕੀ ਤੁਸੀਂ ਕਦੇ ਸੋਚਿਆ ਹੈ ਕਿ ਕੁਝ ਲੋਕ ਚੁੱਪਚਾਪ ਅਮੀਰ ਕਿਵੇਂ ਬਣ ਜਾਂਦੇ ਹਨ, ਬਿਨਾਂ ਕਿਸੇ ਤਾਮਝਾਮ ਦੇ? ਉਹਨਾਂ ਦੇ ਘਰਾਂ ਤੇ ਵੱਡੀਆਂ ਗੱਡੀਆਂ ਨਹੀਂ ਖੜੀਆਂ, ਨਾ ਹੀ ਉਹ ਮਹਿੰਗੇ ਕੱਪੜੇ ਪਾਉਂਦੇ ਹਨ, ਫਿਰ ਵੀ ਉਹਨਾਂ ਕੋਲ ਲੱਖਾਂ ਕਰੋੜਾਂ ਦੀ ਜਾਇਦਾਦ ਹੁੰਦੀ ਹੈ। ਇਸ ਦਾ ਰਾਜ਼ ਕੀ ਹੈ? ਅੱਜ ਅਸੀਂ ਤੁਹਾਨੂੰ ਦੱਸਾਂਗੇ ਉਹ 7 ਨਿਯਮ ਜੋ ਇਹਨਾਂ ਲੋਕਾਂ ਨੇ ਅਪਣਾਏ ਹਨ ਅਤੇ ਜਿਨ੍ਹਾਂ ਨੂੰ ਤੁਸੀਂ ਵੀ ਅਪਣਾ ਕੇ ਚੁੱਪਚਾਪ ਅਮੀਰ ਬਣ ਸਕਦੇ ਹੋ। ਇਹ ਨਿਯਮ ਬਹੁਤ ਸਾਦੇ ਹਨ, ਪਰ ਇਹਨਾਂ ਤੇ ਅਮਲ ਕਰਨ ਲਈ ਲਗਨ ਅਤੇ ਸਬਰ ਦੀ ਲੋੜ ਹੈ। ਚੁੱਪਚਾਪ ਅਮੀਰ ਬਣਨਾ ਕੋਈ ਰਾਤੋਂ-ਰਾਤ ਹੋਣ ਵਾਲੀ ਗੱਲ ਨਹੀਂ। ਇਹ ਇੱਕ ਲੰਬਾ ਪ੍ਰਕਿਰਿਆ ਹੈ ਜਿਸ ਵਿੱਚ ਤੁਹਾਨੂੰ ਆਪਣੀਆਂ ਆਦਤਾਂ, ਸੋਚ ਅਤੇ ਜੀਵਨ ਸ਼ੈਲੀ ਵਿੱਚ ਬਦਲਾਅ ਲਿਆਉਣਾ ਪੈਂਦਾ ਹੈ। ਪਰ ਚੰਗੀ ਗੱਲ ਇਹ ਹੈ ਕਿ ਇਹ ਸਭ ਕੁਝ ਤੁਹਾਡੇ ਹੱਥ ਵਿੱਚ ਹੈ। ਤੁਹਾਨੂੰ ਬਸ ਇਹਨਾਂ 7 ਨਿਯਮਾਂ ਨੂੰ ਸਮਝਣਾ ਅਤੇ ਉਹਨਾਂ ਤੇ ਅਮਲ ਕਰਨਾ ਹੈ। ਇਹ ਨਿਯਮ ਤੁਹਾਡੇ ਲਈ ਇੱਕ ਰੋਡਮੈਪ ਦੀ ਤਰ੍ਹਾਂ ਕੰਮ ਕਰਨਗੇ ਜੋ ਤੁਹਾਨੂੰ ਆਪਣੇ ਫਾਈਨੈਂਸ਼ੀਅਲ ਟੀਚਿਆਂ ਤੱਕ ਪਹੁੰਚਾਉਣਗੇ। ਪਰ ਇਸ ਤੋਂ ਪਹਿਲਾਂ ਇੱਕ ਗੱਲ ਯਾਦ ਰੱਖੋ, ਅਮੀਰ ਬਣਨਾ ਕੋਈ ਮਾੜੀ ਗੱਲ ਨਹੀਂ, ਬਲਕਿ ਇਹ ਤੁਹਾਡੀ ਮਿਹਨਤ ਅਤੇ ਸਮਾਰਟ ਫੈਸਲਿਆਂ ਦਾ ਨਤੀਜਾ ਹੁੰਦਾ ਹੈ। ਅਤੇ ਜੇ ਤੁਸੀਂ ਚੁੱਪਚਾਪ ਅਮੀਰ ਬਣਦੇ ਹੋ, ਤਾਂ ਇਸ ਦਾ ਮਤਲਬ ਹੈ ਕਿ ਤੁਸੀਂ ਆਪਣੀ ਸਫਲਤਾ ਨੂੰ ਦੁਨੀਆ ਤੋਂ ਲੁਕਾ ਕੇ ਨਹੀਂ, ਬਲਕਿ ਬਿਨਾਂ ਕਿਸੇ ਸ਼ੋਰ ਸ਼ਰਾਬੇ ਦੇ ਹਾਸਲ ਕਰ ਰਹੇ ਹੋ। ਇਹ ਇੱਕ ਸਹੀ ਤਰੀਕਾ ਹੈ ਕਿਉਂਕਿ ਇਸ ਨਾਲ ਤੁਹਾਡੀ ਸੁਰੱਖਿਆ ਵੀ ਬਣੀ ਰਹਿੰਦੀ ਹੈ ਅਤੇ ਤੁਸੀਂ ਆਪਣੇ ਟੀਚਿਆਂ ਤੇ ਫੋਕਸ ਕਰ ਸਕਦੇ ਹੋ। ਚੁੱਪਚਾਪ ਅਮੀਰ ਬਣਨ ਦਾ ਮਤਲਬ ਹੈ ਕਿ ਤੁਸੀਂ ਆਪਣੀ ਸਫਲਤਾ ਨੂੰ ਦੁਨੀਆ ਤੋਂ ਲੁਕਾਉਣ ਦੀ ਕੋਸ਼ਿਸ਼ ਨਹੀਂ ਕਰ ਰਹੇ, ਬਲਕਿ ਤੁਸੀਂ ਆਪਣੇ ਕੰਮ ਤੇ ਧਿਆਨ ਦੇ ਰਹੇ ਹੋ ਅਤੇ ਬੇਲੋੜੇ ਧਿਆਨ ਤੋਂ ਬਚ ਰਹੇ ਹੋ। ਇਹ ਤਰੀਕਾ ਤੁਹਾਡੇ ਲਈ ਸੁਰੱਖਿਅਤ ਵੀ ਹੈ ਕਿਉਂਕਿ ਜਦੋਂ ਲੋਕਾਂ ਨੂੰ ਪਤਾ ਚੱਲਦਾ ਹੈ ਕਿ ਤੁਸੀਂ ਅਮੀਰ ਹੋ, ਤਾਂ ਉਹ ਤੁਹਾਡੇ ਤੋਂ ਪੈਸੇ ਮੰਗ ਸਕਦੇ ਹਨ ਜਾਂ ਤੁਹਾਡੇ ਪ੍ਰਤੀ ਈਰਖਾ ਕਰ ਸਕਦੇ ਹਨ। ਇਸ ਲਈ ਚੁੱਪਚਾਪ ਅਮੀਰ ਬਣਨਾ ਇੱਕ ਸਮਾਰਟ ਰਣਨੀਤੀ ਹੈ। ਤਾਂ ਆਓ ਪਹਿਲਾ ਨਿਯਮ ਵੇਖੀਏ। ਪਹਿਲਾ ਨਿਯਮ ਹੈ, ਆਪਣੀ ਆਮਦਨ ਦਾ ਘੱਟੋ-ਘੱਟ 20% ਹਿੱਸਾ ਬਚਾਓ। ਇਹ ਸਭ ਤੋਂ ਮੁੱਢਲਾ ਅਤੇ ਸਭ ਤੋਂ ਮਹੱਤਵਪੂਰਨ ਨਿਯਮ ਹੈ। ਬਹੁਤ ਸਾਰੇ ਲੋਕ ਆਪਣੀ ਪੂਰੀ ਆਮਦਨ ਖਰਚ ਕਰ ਦਿੰਦੇ ਹਨ ਅਤੇ ਬਚਤ ਤੇ ਧਿਆਨ ਨਹੀਂ ਦਿੰਦੇ। ਪਰ ਅਮੀਰ ਲੋਕ ਹਮੇਸ਼ਾ ਆਪਣੀ ਆਮਦਨ ਦਾ ਇੱਕ ਹਿੱਸਾ ਬਚਾਉਂਦੇ ਹਨ, ਚਾਹੇ ਉਹ ਕਿੰਨੀ ਵੀ ਘੱਟ ਕਿਉਂ ਨਾ ਹੋਵੇ। 20% ਇੱਕ ਚੰਗਾ ਸ਼ੁਰੂਆਤੀ ਬਿੰਦੂ ਹੈ, ਪਰ ਜੇ ਤੁਸੀਂ ਹੋਰ ਬਚਾ ਸਕਦੇ ਹੋ ਤਾਂ ਹੋਰ ਬਿਹਤਰ। ਇਹ ਬਚਤ ਤੁਹਾਡੇ ਲਈ ਇੱਕ ਸੁਰੱਖਿਆ ਜਾਲ ਦੀ ਤਰ੍ਹਾਂ ਕੰਮ ਕਰੇਗੀ ਅਤੇ ਭਵਿੱਖ ਵਿੱਚ ਨਿਵੇਸ਼ ਲਈ ਪੂੰਜੀ ਵੀ ਪ੍ਰਦਾਨ ਕਰੇਗੀ।
ਅਮੀਰ ਲੋਕ ਆਪਣੀ ਬਚਤ ਨੂੰ ਆਪਣੇ ਖਰਚਿਆਂ ਤੋਂ ਪਹਿਲਾਂ ਰੱਖਦੇ ਹਨ। ਉਹ ਪਹਿਲਾਂ ਆਪਣੇ ਆਪ ਨੂੰ ਦੇਣ ਦੇ ਸਿਧਾਂਤ ਤੇ ਚੱਲਦੇ ਹਨ। ਭਾਵ ਜਦੋਂ ਵੀ ਆਮਦਨ ਆਉਂਦੀ ਹੈ, ਉਹ ਪਹਿਲਾਂ ਬਚਤ ਕਰਦੇ ਹਨ ਅਤੇ ਫਿਰ ਬਾਕੀ ਪੈਸੇ ਨਾਲ ਖਰਚੇ ਪੂਰੇ ਕਰਦੇ ਹਨ। ਇਸ ਤਰ੍ਹਾਂ ਬਚਤ ਕਰਨਾ ਉਹਨਾਂ ਦੀ ਇੱਕ ਆਦਤ ਬਣ ਜਾਂਦੀ ਹੈ। ਤੁਸੀਂ ਵੀ ਇਸ ਨਿਯਮ ਨੂੰ ਅਪਣਾ ਸਕਦੇ ਹੋ। ਹਰ ਮਹੀਨੇ ਆਪਣੀ ਤਨਖਾਹ ਮਿਲਦੇ ਹੀ ਪਹਿਲਾਂ 20% ਬਚਤ ਖਾਤੇ ਵਿੱਚ ਪਾ ਦਿਓ ਅਤੇ ਫਿਰ ਬਾਕੀ ਪੈਸੇ ਨਾਲ ਆਪਣੇ ਖਰਚੇ ਚਲਾਓ। ਸ਼ੁਰੂ ਵਿੱਚ ਇਹ ਮੁਸ਼ਕਿਲ ਲੱਗ ਸਕਦਾ ਹੈ, ਪਰ ਜਲਦੀ ਹੀ ਤੁਸੀਂ ਇਸ ਦੀ ਆਦਤ ਪਾ ਲਵੋਗੇ। ਉਦਾਹਰਣ ਵਜੋਂ, ਜੇ ਤੁਸੀਂ 25 ਸਾਲ ਦੀ ਉਮਰ ਤੋਂ ਹਰ ਮਹੀਨੇ 5000 ਰੁਪਏ ਬਚਾਉਂਦੇ ਹੋ ਅਤੇ ਉਸ ਨੂੰ 10% ਵਿਆਜ ਦਰ ਤੇ ਨਿਵੇਸ਼ ਕਰਦੇ ਹੋ, ਤਾਂ 60 ਸਾਲ ਦੀ ਉਮਰ ਤੱਕ ਤੁਹਾਡੇ ਕੋਲ ਲਗਭਗ 3 ਕਰੋੜ ਰੁਪਏ ਹੋਣਗੇ। ਇਹ ਬਚਤ ਦੀ ਤਾਕਤ ਹੈ। ਇਸ ਲਈ ਅੱਜ ਹੀ ਸ਼ੁਰੂ ਕਰੋ ਅਤੇ ਆਪਣੀ ਆਮਦਨ ਦਾ ਇੱਕ ਹਿੱਸਾ ਬਚਾਉਣਾ ਸ਼ੁਰੂ ਕਰੋ। ਤੁਹਾਡੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਇਹ ਪਹਿਲਾ ਕਦਮ ਹੈ। ਦੂਜਾ ਨਿਯਮ ਹੈ, ਸਮਝਦਾਰੀ ਨਾਲ ਨਿਵੇਸ਼ ਕਰੋ। ਬਚਤ ਕਰਨਾ ਤਾਂ ਠੀਕ ਹੈ, ਪਰ ਅਸਲ ਅਮੀਰੀ ਉਦੋਂ ਆਉਂਦੀ ਹੈ ਜਦੋਂ ਤੁਸੀਂ ਆਪਣੇ ਪੈਸੇ ਨੂੰ ਕੰਮ ਤੇ ਲਗਾਉਂਦੇ ਹੋ। ਭਾਵ ਨਿਵੇਸ਼ ਕਰਕੇ ਆਪਣੇ ਪੈਸੇ ਨੂੰ ਵਧਾਉਂਦੇ ਹੋ। ਪਰ ਨਿਵੇਸ਼ ਕਰਨਾ ਵੀ ਇੱਕ ਕਲਾ ਹੈ ਜਿਸ ਨੂੰ ਸਿੱਖਣਾ ਪੈਂਦਾ ਹੈ। ਅਮੀਰ ਲੋਕ ਆਪਣੇ ਪੈਸੇ ਨੂੰ ਉਹਨਾਂ ਜਗ੍ਹਾ ਤੇ ਲਗਾਉਂਦੇ ਹਨ ਜਿੱਥੇ ਉਹਨਾਂ ਨੂੰ ਚੰਗਾ ਮੁਨਾਫਾ ਮਿਲ ਸਕੇ, ਜਿਵੇਂ ਕਿ ਸ਼ੇਅਰ ਬਾਜ਼ਾਰ, ਰੀਅਲ ਐਸਟੇਟ, ਮਿਊਚੁਅਲ ਫੰਡ ਜਾਂ ਆਪਣਾ ਬਿਜ਼ਨਸ। ਪਰ ਇਸ ਲਈ ਤੁਹਾਨੂੰ ਇਹਨਾਂ ਚੀਜ਼ਾਂ ਬਾਰੇ ਗਿਆਨ ਹੋਣਾ ਚਾਹੀਦਾ ਹੈ। ਤੁਹਾਨੂੰ ਇਹ ਸਮਝਣਾ ਚਾਹੀਦਾ ਹੈ ਕਿ ਕਿਸ ਤਰ੍ਹਾਂ ਦਾ ਨਿਵੇਸ਼ ਤੁਹਾਡੇ ਲਈ ਸਹੀ ਹੈ, ਤੁਹਾਡਾ ਰਿਸਕ ਟੋਲਰੈਂਸ ਕੀ ਹੈ ਅਤੇ ਤੁਹਾਡੇ ਟੀਚੇ ਕੀ ਹਨ। ਅਮੀਰ ਲੋਕ ਆਪਣੇ ਨਿਵੇਸ਼ ਨੂੰ ਡਾਈਵਰਸਿਫਾਈ ਕਰਦੇ ਹਨ। ਭਾਵ ਉਹ ਸਾਰੇ ਪੈਸੇ ਇੱਕੋ ਜਗ੍ਹਾ ਨਹੀਂ ਲਗਾਉਂਦੇ, ਬਲਕਿ ਵੱਖ-ਵੱਖ ਜਗ੍ਹਾ ਤੇ ਲਗਾਉਂਦੇ ਹਨ ਤਾਂ ਜੋ ਰਿਸਕ ਘੱਟ ਹੋਵੇ। ਇਸ ਤੋਂ ਇਲਾਵਾ ਉਹ ਲੰਬੇ ਸਮੇਂ ਲਈ ਨਿਵੇਸ਼ ਕਰਦੇ ਹਨ, ਕਿਉਂਕਿ ਸਮੇਂ ਦੇ ਨਾਲ-ਨਾਲ ਮੁਨਾਫਾ ਵੱਧਦਾ ਹੈ। ਮਿਸਾਲ ਵਜੋਂ, ਜੇ ਤੁਸੀਂ 10 ਸਾਲ ਪਹਿਲਾਂ ਇੱਕ ਚੰਗੇ ਮਿਊਚੁਅਲ ਫੰਡ ਵਿੱਚ 1 ਲੱਖ ਰੁਪਏ ਨਿਵੇਸ਼ ਕੀਤੇ ਹੁੰਦੇ, ਤਾਂ ਅੱਜ ਉਹ 3 ਘਟਾਓ 4 ਲੱਖ ਰੁਪਏ ਹੋ ਸਕਦੇ ਸਨ। ਇਸ ਤਰ੍ਹਾਂ ਸਮਝਦਾਰੀ ਨਾਲ ਨਿਵੇਸ਼ ਕਰਕੇ ਤੁਸੀਂ ਆਪਣੇ ਪੈਸੇ ਨੂੰ ਵਧਾ ਸਕਦੇ ਹੋ। ਤੁਹਾਡੇ ਬਚਾਏ ਹੋਏ ਪੈਸੇ ਤੁਹਾਡੇ ਲਈ ਰਾਤ-ਦਿਨ ਕੰਮ ਕਰ ਸਕਦੇ ਹਨ, ਬਸ਼ਰਤੇ ਤੁਸੀਂ ਉਹਨਾਂ ਨੂੰ ਸਹੀ ਜਗ੍ਹਾ ਤੇ ਲਗਾਓ। ਇਸ ਲਈ ਆਪਣੀ ਬਚਤ ਨੂੰ ਸਹੀ ਤਰੀਕੇ ਨਾਲ ਨਿਵੇਸ਼ ਕਰਨਾ ਸਿੱਖੋ ਅਤੇ ਆਪਣੇ ਪੈਸੇ ਨੂੰ ਆਪਣੇ ਲਈ ਕੰਮ ਕਰਨ ਦਿਓ।
ਇਹ ਤੁਹਾਡੀ ਅਮੀਰੀ ਦਾ ਅਗਲਾ ਕਦਮ ਹੈ। ਤੀਜਾ ਨਿਯਮ ਹੈ, ਆਪਣੇ ਖਰਚੇ ਆਪਣੀ ਆਮਦਨ ਤੋਂ ਘੱਟ ਰੱਖੋ। ਇਹ ਨਿਯਮ ਬਹੁਤ ਸਾਦਾ ਲੱਗਦਾ ਹੈ, ਪਰ ਇਸ ਤੇ ਅਮਲ ਕਰਨਾ ਉਨਾ ਹੀ ਮੁਸ਼ਕਿਲ ਹੈ। ਅੱਜਕੱਲ੍ਹ ਦੇ ਖਪਤਕਾਰੀ ਸੰਸਾਰ ਵਿੱਚ ਲੋਕ ਅਕਸਰ ਆਪਣੀ ਆਮਦਨ ਤੋਂ ਵੱਧ ਖਰਚ ਕਰ ਲੈਂਦੇ ਹਨ, ਖਾਸ ਕਰਕੇ ਕ੍ਰੈਡਿਟ ਕਾਰਡਾਂ ਦੀ ਸਹੂਲਤ ਕਾਰਨ। ਪਰ ਅਮੀਰ ਲੋਕ ਇਸ ਫੰਦੇ ਵਿੱਚ ਨਹੀਂ ਫਸਦੇ। ਉਹ ਆਪਣੇ ਖਰਚਿਆਂ ਤੇ ਸਖਤ ਨਜ਼ਰ ਰੱਖਦੇ ਹਨ ਅਤੇ ਸਿਰਫ ਉਹੀ ਚੀਜ਼ਾਂ ਖਰੀਦਦੇ ਹਨ ਜਿਨ੍ਹਾਂ ਦੀ ਉਹਨਾਂ ਨੂੰ ਸੱਚਮੁੱਚ ਲੋੜ ਹੁੰਦੀ ਹੈ। ਉਹ ਮਹਿੰਗੇ ਬ੍ਰਾਂਡਾਂ ਜਾਂ ਫੈਸ਼ਨ ਦੇ ਪਿੱਛੇ ਨਹੀਂ ਭੱਜਦੇ, ਬਲਕਿ ਆਪਣੇ ਪੈਸੇ ਨੂੰ ਸਮਝਦਾਰੀ ਨਾਲ ਖਰਚ ਕਰਦੇ ਹਨ। ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਬਿਲਕੁਲ ਹੀ ਮਜ਼ੇ ਨਾ ਕਰੋ, ਪਰ ਤੁਹਾਨੂੰ ਆਪਣੇ ਖਰਚਿਆਂ ਅਤੇ ਆਮਦਨ ਵਿਚਕਾਰ ਸੰਤੁਲਨ ਬਣਾ ਕੇ ਰੱਖਣਾ ਚਾਹੀਦਾ ਹੈ। ਜੇ ਤੁਸੀਂ ਆਪਣੀ ਆਮਦਨ ਤੋਂ ਘੱਟ ਖਰਚ ਕਰਦੇ ਹੋ, ਤਾਂ ਤੁਹਾਡੇ ਕੋਲ ਹਮੇਸ਼ਾ ਬਚਤ ਲਈ ਪੈਸੇ ਬਚ ਜਾਣਗੇ, ਜੋ ਤੁਹਾਨੂੰ ਅਮੀਰ ਬਣਾਉਣ ਵਿੱਚ ਮਦਦ ਕਰੇਗਾ। ਇੱਕ ਅਧਿਐਨ ਦੇ ਅਨੁਸਾਰ, ਔਸਤ ਅਮਰੀਕੀ ਹਰ ਸਾਲ ਆਪਣੀ ਆਮਦਨ ਦਾ 30% ਬੇਲੋੜੇ ਖਰਚਿਆਂ ਤੇ ਖਰਚ ਕਰ ਦਿੰਦਾ ਹੈ। ਜੇ ਤੁਸੀਂ ਇਹਨਾਂ ਖਰਚਿਆਂ ਨੂੰ ਘਟਾ ਕੇ ਬਚਤ ਕਰਦੇ ਹੋ, ਤਾਂ ਤੁਹਾਡੀ ਆਰਥਿਕ ਸਥਿਤੀ ਵਿੱਚ ਸੁਧਾਰ ਆਵੇਗਾ। ਇਸ ਲਈ ਆਪਣੇ ਮਾਸਿਕ ਖਰਚਿਆਂ ਦਾ ਬਜਟ ਬਣਾਓ ਅਤੇ ਉਸ ਤੇ ਅਮਲ ਕਰੋ। ਅਣਜਾਣ ਖਰੀਦਦਾਰੀ ਤੋਂ ਬਚੋ ਅਤੇ ਹਰ ਖਰਚ ਤੋਂ ਪਹਿਲਾਂ ਆਪਣੇ ਆਪ ਨੂੰ ਪੁੱਛੋ ਕਿ ਮੈਨੂੰ ਇਸ ਦੀ ਸੱਚਮੁੱਚ ਲੋੜ ਹੈ। ਇਸ ਤਰ੍ਹਾਂ ਤੁਸੀਂ ਆਪਣੇ ਖਰਚੇ ਕੰਟਰੋਲ ਵਿੱਚ ਰੱਖ ਸਕਦੇ ਹੋ ਅਤੇ ਆਪਣੇ ਟੀਚਿਆਂ ਵੱਲ ਇੱਕ ਕਦਮ ਹੋਰ ਵੱਧ ਸਕਦੇ ਹੋ। ਚੌਥਾ ਨਿਯਮ ਹੈ, ਆਪਣੀ ਆਮਦਨ ਵਧਾਉਣ ਦੇ ਤਰੀਕੇ ਲੱਭੋ। ਬਚਤ ਅਤੇ ਨਿਵੇਸ਼ ਤਾਂ ਠੀਕ ਹਨ, ਪਰ ਅਸਲ ਅਮੀਰੀ ਉਦੋਂ ਆਉਂਦੀ ਹੈ ਜਦੋਂ ਤੁਹਾਡੀ ਆਮਦਨ ਵਧਦੀ ਹੈ। ਇਸ ਲਈ ਤੁਹਾਨੂੰ ਆਪਣੀ ਮੌਜੂਦਾ ਨੌਕਰੀ ਵਿੱਚ ਤਰੱਕੀ ਪ੍ਰਾਪਤ ਕਰਨ ਲਈ ਮਿਹਨਤ ਕਰਨੀ ਚਾਹੀਦੀ ਹੈ ਜਾਂ ਫਿਰ ਕੋਈ ਸਾਈਡ ਬਿਜ਼ਨਸ ਸ਼ੁਰੂ ਕਰਨਾ ਚਾਹੀਦਾ ਹੈ। ਅੱਜਕੱਲ੍ਹ ਇੰਟਰਨੈਟ ਦੇ ਜ਼ਮਾਨੇ ਵਿੱਚ ਘਰ ਬੈਠੇ ਹੀ ਬਹੁਤ ਸਾਰੇ ਤਰੀਕੇ ਹਨ ਆਮਦਨ ਵਧਾਉਣ ਦੇ, ਜਿਵੇਂ ਕਿ freelancing, blogging, YouTube channel, online tuition ਆਦਿ। ਤੁਹਾਨੂੰ ਆਪਣੇ ਹੁਨਰ ਅਤੇ ਰੁਚੀਆਂ ਦੇ ਅਨੁਸਾਰ ਕੋਈ ਵੀ ਤਰੀਕਾ ਚੁਣ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਆਪਣੀ ਮੌਜੂਦਾ ਨੌਕਰੀ ਵਿੱਚ ਵੀ ਵਧੇਰੇ ਜ਼ਿੰਮੇਵਾਰੀਆਂ ਲੈ ਕੇ ਜਾਂ ਨਵੇਂ ਹੁਨਰ ਸਿੱਖ ਕੇ ਆਪਣੀ ਕਾਬਲੀਅਤ ਵਧਾ ਸਕਦੇ ਹੋ, ਜਿਸ ਨਾਲ ਤੁਹਾਡੀ ਤਨਖਾਹ ਵਧ ਸਕਦੀ ਹੈ। ਯਾਦ ਰੱਖੋ, ਆਮਦਨ ਵਧਾਉਣ ਲਈ ਤੁਹਾਨੂੰ ਆਪਣੇ ਕੰਫਰਟ ਜ਼ੋਨ ਤੋਂ ਬਾਹਰ ਨਿਕਲਣਾ ਪਵੇਗਾ ਅਤੇ ਨਵੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪਵੇਗਾ। ਪਰ ਜੇ ਤੁਸੀਂ ਇਸ ਵਿੱਚ ਸਫਲ ਹੋ ਜਾਂਦੇ ਹੋ, ਤਾਂ ਤੁਹਾਡੀ ਆਰਥਿਕ ਸਥਿਤੀ ਵਿੱਚ ਸੁਧਾਰ ਆਵੇਗਾ। ਉਦਾਹਰਣ ਵਜੋਂ, ਜੇ ਤੁਸੀਂ ਆਪਣੇ ਖਾਲੀ ਸਮੇਂ ਵਿੱਚ ਆਨਲਾਈਨ ਟਿਊਸ਼ਨ ਦਿੰਦੇ ਹੋ, ਤਾਂ ਤੁਸੀਂ ਹਰ ਮਹੀਨੇ ਵਾਧੂ 10 ਘਟਾਓ 20,000 ਰੁਪਏ ਕਮਾ ਸਕਦੇ ਹੋ।
ਇਸ ਤਰ੍ਹਾਂ ਤੁਹਾਡੀ ਆਮਦਨ ਵੱਧਦੀ ਹੈ। ਤੁਹਾਡੀ ਵਧੀ ਹੋਈ ਆਮਦਨ ਤੁਹਾਡੀ ਬਚਤ ਅਤੇ ਨਿਵੇਸ਼ ਨੂੰ ਹੋਰ ਮਜ਼ਬੂਤ ਕਰੇਗੀ, ਜੋ ਤੁਹਾਨੂੰ ਅਮੀਰ ਬਣਾਉਣ ਵਿੱਚ ਮਦਦ ਕਰੇਗੀ। ਇਸ ਲਈ ਆਪਣੇ ਆਮਦਨ ਦੇ ਸੋਮੇ ਵਧਾਉਣ ਲਈ ਨਵੇਂ ਤਰੀਕੇ ਲੱਭੋ ਅਤੇ ਆਪਣੀ ਆਰਥਿਕ ਸਥਿਤੀ ਨੂੰ ਮਜ਼ਬੂਤ ਕਰੋ। ਪੰਜਵਾਂ ਨਿਯਮ ਹੈ, ਵਿੱਤੀ ਸਾਖਰਤਾ ਵਧਾਓ। ਅਮੀਰ ਬਣਨ ਲਈ ਤੁਹਾਨੂੰ ਪੈਸੇ ਦੇ ਬਾਰੇ ਵਿੱਚ ਗਿਆਨ ਹੋਣਾ ਚਾਹੀਦਾ ਹੈ। ਤੁਹਾਨੂੰ ਸਮਝਣਾ ਚਾਹੀਦਾ ਹੈ ਕਿ ਪੈਸਾ ਕਿਵੇਂ ਕੰਮ ਕਰਦਾ ਹੈ, ਨਿਵੇਸ਼ ਦੇ ਵੱਖ-ਵੱਖ ਤਰੀਕੇ ਕੀ ਹਨ, ਟੈਕਸ ਕਾਨੂੰਨ ਕੀ ਹਨ ਆਦਿ। ਇਸ ਲਈ ਤੁਹਾਨੂੰ ਵਿੱਤੀ ਸਾਖਰਤਾ ਵਧਾਉਣ ਲਈ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ ਹਨ, ਆਨਲਾਈਨ ਕੋਰਸ ਲੈਣੇ ਚਾਹੀਦੇ ਹਨ ਜਾਂ ਫਾਈਨੈਂਸ਼ੀਅਲ ਐਕਸਪਰਟਸ ਦੀ ਸਲਾਹ ਲੈਣੀ ਚਾਹੀਦੀ ਹੈ। ਜਿੰਨਾ ਜ਼ਿਆਦਾ ਤੁਸੀਂ ਪੈਸੇ ਬਾਰੇ ਜਾਣੋਗੇ, ਓਨਾ ਹੀ ਬਿਹਤਰ ਫੈਸਲੇ ਤੁਸੀਂ ਲੈ ਸਕੋਗੇ। ਉਦਾਹਰਣ ਵਜੋਂ, ਜੇ ਤੁਹਾਨੂੰ ਪਤਾ ਹੈ ਕਿ ਮਿਊਚੁਅਲ ਫੰਡਾਂ ਵਿੱਚ ਨਿਵੇਸ਼ ਕਿਵੇਂ ਕਰਨਾ ਹੈ, ਤਾਂ ਤੁਸੀਂ ਆਪਣੇ ਪੈਸੇ ਨੂੰ ਸਹੀ ਤਰੀਕੇ ਨਾਲ ਵਧਾ ਸਕਦੇ ਹੋ। ਇਸ ਤੋਂ ਇਲਾਵਾ ਵਿੱਤੀ ਸਾਖਰਤਾ ਤੁਹਾਨੂੰ ਧੋਖਾਧੜੀ ਤੋਂ ਵੀ ਬਚਾਉਂਦੀ ਹੈ, ਕਿਉਂਕਿ ਤੁਸੀਂ ਗਲਤ ਨਿਵੇਸ਼ ਸਕੀਮਾਂ ਨੂੰ ਪਛਾਣ ਸਕਦੇ ਹੋ। ਜੇ ਤੁਹਾਨੂੰ ਪਤਾ ਹੁੰਦਾ ਕਿ ਤੁਸੀਂ ਆਪਣੇ ਟੈਕਸ ਬਚਾ ਸਕਦੇ ਹੋ ਖਾਸ ਨਿਵੇਸ਼ ਕਰਕੇ, ਤਾਂ ਤੁਸੀਂ ਆਪਣੇ ਪੈਸੇ ਤੇ ਵਧੇਰੇ ਨਿਯੰਤਰਣ ਰੱਖ ਸਕਦੇ ਹੋ। ਇਸ ਲਈ ਆਪਣੇ ਆਪ ਨੂੰ ਸਿੱਖਿਅਤ ਕਰਨ ਲਈ ਸਮਾਂ ਕੱਢੋ ਅਤੇ ਵਿੱਤੀ ਗਿਆਨ ਪ੍ਰਾਪਤ ਕਰੋ। ਤੁਸੀਂ ਇੰਟਰਨੈਟ ਤੇ ਮੁਫਤ ਸਰੋਤਾਂ ਦਾ ਲਾਭ ਉਠਾ ਸਕਦੇ ਹੋ ਜਾਂ ਕਿਸੇ ਫਾਈਨੈਂਸ਼ੀਅਲ ਐਡਵਾਈਜ਼ਰ ਦੀ ਮਦਦ ਲੈ ਸਕਦੇ ਹੋ। ਇਹ ਗਿਆਨ ਤੁਹਾਨੂੰ ਸਹੀ ਸਮੇਂ ਤੇ ਸਹੀ ਫੈਸਲੇ ਲੈਣ ਵਿੱਚ ਮਦਦ ਕਰੇਗਾ ਅਤੇ ਤੁਹਾਡੀ ਅਮੀਰੀ ਦੀ ਨੀਂਹ ਨੂੰ ਮਜ਼ਬੂਤ ਕਰੇਗਾ। ਯਾਦ ਰੱਖੋ, ਗਿਆਨ ਹੀ ਸ਼ਕਤੀ ਹੈ ਅਤੇ ਵਿੱਤੀ ਗਿਆਨ ਤੁਹਾਡੀ ਅਮੀਰੀ ਦੀ ਕੁੰਜੀ ਹੈ। ਛੇਵਾਂ ਨਿਯਮ ਹੈ, ਸਫਲ ਲੋਕਾਂ ਨਾਲ ਜੁੜੋ। ਤੁਸੀਂ ਜਿਨ੍ਹਾਂ ਲੋਕਾਂ ਨਾਲ ਰਹਿੰਦੇ ਹੋ, ਉਹਨਾਂ ਦਾ ਤੁਹਾਡੇ ਤੇ ਬਹੁਤ ਅਸਰ ਪੈਂਦਾ ਹੈ। ਜੇ ਤੁਸੀਂ ਅਮੀਰ ਅਤੇ ਸਫਲ ਲੋਕਾਂ ਨਾਲ ਸੰਗਤ ਕਰਦੇ ਹੋ, ਤਾਂ ਤੁਸੀਂ ਉਹਨਾਂ ਤੋਂ ਬਹੁਤ ਕੁਝ ਸਿੱਖ ਸਕਦੇ ਹੋ। ਉਹ ਤੁਹਾਨੂੰ ਨਵੇਂ ਮੌਕੇ ਦੇ ਸਕਦੇ ਹਨ, ਤੁਹਾਡੀ ਸੋਚ ਨੂੰ ਵਿਸਤਾਰ ਦੇ ਸਕਦੇ ਹਨ ਅਤੇ ਤੁਹਾਨੂੰ ਪ੍ਰੇਰਿਤ ਕਰ ਸਕਦੇ ਹਨ। ਇਸ ਲਈ ਆਪਣੇ ਆਲੇ-ਦੁਆਲੇ ਅਜਿਹੇ ਲੋਕਾਂ ਦਾ ਇੱਕ ਸਰਕਲ ਬਣਾਓ ਜੋ ਤੁਹਾਡੇ ਤੋਂ ਵਧੇਰੇ ਸਫਲ ਹੋਣ। ਤੁਸੀਂ ਇਹ ਕਰ ਸਕਦੇ ਹੋ ਆਪਣੇ ਖੇਤਰ ਦੇ ਪ੍ਰੋਫੈਸ਼ਨਲ ਗਰੁੱਪਾਂ ਵਿੱਚ ਸ਼ਾਮਲ ਹੋ ਕੇ, ਸੈਮੀਨਾਰਾਂ ਅਤੇ ਕਾਨਫਰੰਸਾਂ ਵਿੱਚ ਭਾਗ ਲੈ ਕੇ ਜਾਂ ਸੋਸ਼ਲ ਮੀਡੀਆ ਤੇ ਸਫਲ ਲੋਕਾਂ ਨੂੰ ਫਾਲੋ ਕਰਕੇ। ਬਿਲ ਗੇਟਸ ਅਤੇ ਵਾਰਨ ਬਫੇਟ ਵਰਗੇ ਅਮੀਰ ਲੋਕ ਆਪਣੇ ਨੈਟਵਰਕ ਦਾ ਬਹੁਤ ਫਾਇਦਾ ਉਠਾਉਂਦੇ ਹਨ। ਉਹ ਸਫਲ ਲੋਕਾਂ ਨਾਲ ਜੁੜੇ ਰਹਿੰਦੇ ਹਨ ਅਤੇ ਉਹਨਾਂ ਤੋਂ ਸਿੱਖਦੇ ਹਨ। ਤੁਸੀਂ ਵੀ ਆਪਣੇ ਖੇਤਰ ਦੇ ਮਾਹਿਰਾਂ ਨਾਲ ਸੰਪਰਕ ਬਣਾ ਸਕਦੇ ਹੋ ਅਤੇ ਉਹਨਾਂ ਤੋਂ ਸਲਾਹ ਲੈ ਸਕਦੇ ਹੋ। ਇਹ ਲੋਕ ਤੁਹਾਨੂੰ ਉਹ ਰਾਹ ਦਿਖਾ ਸਕਦੇ ਹਨ ਜੋ ਤੁਸੀਂ ਸ਼ਾਇਦ ਇਕੱਲੇ ਨਾ ਲੱਭ ਸਕੋ।
ਯਾਦ ਰੱਖੋ, ਤੁਹਾਡਾ ਨੈਟਵਰਕ ਤੁਹਾਡੀ ਨੈਟਵਰਥ ਹੁੰਦਾ ਹੈ। ਇਸ ਲਈ ਆਪਣੇ ਸੰਪਰਕਾਂ ਨੂੰ ਵਧਾਓ ਅਤੇ ਸਫਲ ਲੋਕਾਂ ਤੋਂ ਸਿੱਖੋ। ਇਸ ਨਾਲ ਤੁਹਾਡੀ ਸੋਚ ਦਾ ਦਾਇਰਾ ਵਧੇਗਾ ਅਤੇ ਤੁਸੀਂ ਨਵੇਂ ਮੌਕੇ ਪ੍ਰਾਪਤ ਕਰ ਸਕੋਗੇ। ਸੱਤਵਾਂ ਅਤੇ ਆਖਰੀ ਨਿਯਮ ਹੈ, ਧੀਰਜ ਅਤੇ ਲਗਨ ਨਾਲ ਕੰਮ ਕਰੋ। ਅਮੀਰ ਬਣਨਾ ਕੋਈ ਰਾਤੋਂ-ਰਾਤ ਹੋਣ ਵਾਲੀ ਗੱਲ ਨਹੀਂ। ਇਸ ਵਿੱਚ ਸਮਾਂ ਲੱਗਦਾ ਹੈ ਅਤੇ ਤੁਹਾਨੂੰ ਲਗਾਤਾਰ ਮਿਹਨਤ ਕਰਨੀ ਪੈਂਦੀ ਹੈ। ਬਹੁਤ ਸਾਰੇ ਲੋਕ ਸ਼ੁਰੂਆਤ ਵਿੱਚ ਉਤਸ਼ਾਹੀ ਹੁੰਦੇ ਹਨ, ਪਰ ਜਲਦੀ ਹੀ ਹਾਰ ਮੰਨ ਲੈਂਦੇ ਹਨ ਕਿਉਂਕਿ ਉਹਨਾਂ ਨੂੰ ਤੁਰੰਤ ਨਤੀਜੇ ਨਹੀਂ ਮਿਲਦੇ। ਪਰ ਅਮੀਰ ਲੋਕ ਜਾਣਦੇ ਹਨ ਕਿ ਸਫਲਤਾ ਇੱਕ ਲੰਬੀ ਦੌੜ ਹੈ, ਨਾ ਕਿ ਇੱਕ ਛੋਟੀ ਦੌੜ। ਉਹ ਆਪਣੇ ਟੀਚਿਆਂ ਤੇ ਫੋਕਸ ਰੱਖਦੇ ਹਨ ਅਤੇ ਹਰ ਰੋਜ਼ ਉਸ ਦਿਸ਼ਾ ਵਿੱਚ ਕੰਮ ਕਰਦੇ ਹਨ। ਵਾਰਨ ਬਫੇਟ ਨੇ ਆਪਣੀ ਜ਼ਿਆਦਾਤਰ ਦੌਲਤ 50 ਸਾਲ ਦੀ ਉਮਰ ਤੋਂ ਬਾਅਦ ਕਮਾਈ, ਕਿਉਂਕਿ ਉਹ ਲਗਾਤਾਰ ਅਤੇ ਧੀਰਜ ਨਾਲ ਨਿਵੇਸ਼ ਕਰਦੇ ਰਹੇ। ਇਸੇ ਤਰ੍ਹਾਂ ਤੁਹਾਨੂੰ ਵੀ ਆਪਣੇ ਟੀਚਿਆਂ ਪ੍ਰਤੀ ਸਮਰਪਿਤ ਰਹਿਣਾ ਚਾਹੀਦਾ ਹੈ ਅਤੇ ਹੌਲੀ-ਹੌਲੀ ਪਰ ਨਿਰੰਤਰ ਅੱਗੇ ਵਧਦੇ ਰਹਿਣਾ ਚਾਹੀਦਾ ਹੈ। ਇਸ ਲਈ ਤੁਹਾਨੂੰ ਵੀ ਧੀਰਜ ਰੱਖਣਾ ਚਾਹੀਦਾ ਹੈ ਅਤੇ ਆਪਣੇ ਯਤਨਾਂ ਵਿੱਚ ਲਗਨ ਬਣਾਈ ਰੱਖਣੀ ਚਾਹੀਦੀ ਹੈ। ਜੇ ਤੁਸੀਂ ਇਹਨਾਂ 7 ਨਿਯਮਾਂ ਤੇ ਅਮਲ ਕਰਦੇ ਹੋ, ਤਾਂ ਯਕੀਨਨ ਤੁਸੀਂ ਚੁੱਪਚਾਪ ਅਮੀਰ ਬਣ ਸਕਦੇ ਹੋ। ਇਸ ਲਈ ਆਪਣੇ ਟੀਚੇ ਨਿਰਧਾਰਤ ਕਰੋ, ਇੱਕ ਯੋਜਨਾ ਬਣਾਓ ਅਤੇ ਉਸ ਤੇ ਲਗਾਤਾਰ ਕੰਮ ਕਰੋ। ਯਾਦ ਰੱਖੋ, ਸਫਲਤਾ ਉਹਨਾਂ ਨੂੰ ਮਿਲਦੀ ਹੈ ਜੋ ਹਾਰ ਨਹੀਂ ਮੰਨਦੇ। ਤੁਹਾਡੀ ਮਿਹਨਤ ਅਤੇ ਧੀਰਜ ਤੁਹਾਨੂੰ ਉਸ ਮੁਕਾਮ ਤੇ ਲੈ ਜਾਣਗੇ ਜਿੱਥੇ ਤੁਸੀਂ ਹਮੇਸ਼ਾ ਪਹੁੰਚਣਾ ਚਾਹੁੰਦੇ ਸੀ। ਇਹਨਾਂ 7 ਨਿਯਮਾਂ ਨੂੰ ਅਪਣਾ ਕੇ ਤੁਸੀਂ ਨਾ ਸਿਰਫ ਅਮੀਰ ਬਣ ਸਕਦੇ ਹੋ, ਬਲਕਿ ਆਪਣੀ ਜ਼ਿੰਦਗੀ ਵਿੱਚ ਸੁਖ ਸ਼ਾਂਤੀ ਵੀ ਪ੍ਰਾਪਤ ਕਰ ਸਕਦੇ ਹੋ। ਕਿਉਂਕਿ ਜਦੋਂ ਤੁਸੀਂ ਚੁੱਪਚਾਪ ਅਮੀਰ ਬਣਦੇ ਹੋ, ਤਾਂ ਤੁਹਾਨੂੰ ਦੁਨੀਆ ਦੀਆਂ ਨਜ਼ਰਾਂ ਤੋਂ ਬਚਣ ਦਾ ਫਾਇਦਾ ਮਿਲਦਾ ਹੈ ਅਤੇ ਤੁਸੀਂ ਆਪਣੇ ਟੀਚਿਆਂ ਤੇ ਧਿਆਨ ਕੇਂਦਰਿਤ ਕਰ ਸਕਦੇ ਹੋ। ਇਸ ਤੋਂ ਇਲਾਵਾ ਅਮੀਰੀ ਦੇ ਨਾਲ-ਨਾਲ ਤੁਹਾਨੂੰ ਆਪਣੇ ਸਮਾਜ ਅਤੇ ਪਰਿਵਾਰ ਲਈ ਵੀ ਯੋਗਦਾਨ ਪਾਉਣਾ ਚਾਹੀਦਾ ਹੈ, ਕਿਉਂਕਿ ਸੱਚੀ ਅਮੀਰੀ ਉਦੋਂ ਹੀ ਮਹਿਸੂਸ ਹੁੰਦੀ ਹੈ ਜਦੋਂ ਤੁਸੀਂ ਦੂਜਿਆਂ ਦੀ ਮਦਦ ਕਰਦੇ ਹੋ ਅਤੇ ਉਹਨਾਂ ਦੀ ਜ਼ਿੰਦਗੀ ਵਿੱਚ ਸੁਧਾਰ ਲਿਆਉਂਦੇ ਹੋ। ਇਸ ਲਈ ਆਪਣੀ ਅਮੀਰੀ ਨੂੰ ਚੰਗੇ ਕੰਮਾਂ ਵਿੱਚ ਵਰਤੋ ਅਤੇ ਇੱਕ ਬਿਹਤਰ ਸੰਸਾਰ ਬਣਾਉਣ ਵਿੱਚ ਆਪਣਾ ਯੋਗਦਾਨ ਪਾਓ। ਯਾਦ ਰੱਖੋ, ਅਮੀਰੀ ਕੋਈ ਮੰਜ਼ਿਲ ਨਹੀਂ, ਬਲਕਿ ਇੱਕ ਯਾਤਰਾ ਹੈ। ਇਸ ਯਾਤਰਾ ਵਿੱਚ ਤੁਹਾਨੂੰ ਆਪਣੇ ਆਪ ਨੂੰ ਸੁਧਾਰਦੇ ਰਹਿਣਾ ਚਾਹੀਦਾ ਹੈ ਅਤੇ ਦੂਜਿਆਂ ਦੀ ਮਦਦ ਕਰਨੀ ਚਾਹੀਦੀ ਹੈ, ਕਿਉਂਕਿ ਅਸਲ ਅਮੀਰੀ ਉਦੋਂ ਹੀ ਮਹਿਸੂਸ ਹੁੰਦੀ ਹੈ ਜਦੋਂ ਤੁਸੀਂ ਆਪਣੀ ਸਫਲਤਾ ਨੂੰ ਦੂਜਿਆਂ ਨਾਲ ਸਾਂਝਾ ਕਰਦੇ ਹੋ। ਤਾਂ ਅੱਜ ਹੀ ਸ਼ੁਰੂ ਕਰੋ, ਆਪਣੀ ਆਮਦਨ ਦਾ 20% ਬਚਾਉਣ ਦਾ ਸੰਕਲਪ ਲਵੋ ਅਤੇ ਇਹਨਾਂ 7 ਨਿਯਮਾਂ ਤੇ ਅਮਲ ਕਰਨ ਦੀ ਕੋਸ਼ਿਸ਼ ਕਰੋ।
ਯਕੀਨ ਮੰਨੋ, ਇੱਕ ਸਾਲ ਬਾਅਦ ਤੁਸੀਂ ਆਪਣੇ ਆਪ ਨੂੰ ਇੱਕ ਵੱਖਰੇ ਮੁਕਾਮ ਤੇ ਪਾਓਗੇ। ਸਾਡੀ ਕਹਾਣੀ ਦਾ ਸਿੱਖਿਆ ਇਹ ਹੈ ਕਿ ਅਮੀਰੀ ਸਿਰਫ ਪੈਸੇ ਦੀ ਗੱਲ ਨਹੀਂ, ਬਲਕਿ ਇੱਕ ਸੰਤੁਸ਼ਟ ਅਤੇ ਸਾਰਥਕ ਜੀਵਨ ਜਿਉਣ ਦੀ ਗੱਲ ਹੈ। ਸਾਡਾ ਸੁਨੇਹਾ ਤੁਹਾਡੇ ਲਈ ਇਹ ਹੈ, ਆਪਣੀ ਸਫਲਤਾ ਨੂੰ ਦੂਜਿਆਂ ਦੀ ਭਲਾਈ ਲਈ ਵਰਤੋ ਅਤੇ ਆਪਣੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਹਮੇਸ਼ਾ ਅੱਗੇ ਵਧਦੇ ਰਹੋ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।